ਸਮਾਨ ਨਾ ਫਿਰ ਲੱਭਣਾ ਸੌਖਾ ਹੋ ਜਾਂਦਾ। ਮੈਂ ਮਸ਼ੀਨ 'ਤੇ ਆਪਣੀ 'ਤੇ ਇੱਦਾਂ ਰੱਖਦੀ ਹਾਂ ਵੀ ਸਾਰਾ ਸਮਾਨ ਫਿਰ ਇੱਧਰ ਉੱਧਰ ਨਹੀਂ ਖਿਲਰਦਾ ਹੈਗਾ। ਇਹ ਮੇਰੇ ਸਕੇਲ ਨੇਗੇ, ਸ਼ੇਪ ਪੱਟੀ ਹੈ ਇਹ, ਅਤੇ ਆਹ ਸਟੀਲ ਦਾ ਵਾ। ਇਹ ਸਾਹਿਲ ਉਹਨਾਂ ਨੇ ਗੱਡੀ ਵਿੱਚ ਨਾ ਫਸ ਗਈ ਸੀਗੀ ਚਾਬੀ, ਅਤੇ ਉਹ ਕੱਢਣ ਲਈ ਆ ਦੇਖੋ ਵਿੰਗਾ ਕਰਤਾ। ਅਤੇ ਉੱਦਾਂ ਚਲੋ ਠੀਕ ਹੈ, ਕੰਮ ਦੇਈ ਜਾਂਦਾ ਹਲੇ। ਅਤੇ ਆਹ ਸਕੇਲ ਹੈਗੇ, ਇਹ ਸਟੇਟ ਹੈ ਨਾ। ਅਤੇ ਇਹ ਦੋ ਸਕੇਲ ਤਾਂ, ਤਿੰਨ ਤਾਂ ਜ਼ਰੂਰੀ ਹੀ ਹੁੰਦੇ ਨੇਗੇ ਇਹ ਸਟਿਚਿੰਗ ਵਾਸਤੇ, ਚਾਹੇ ਇੱਕ ਇੱਕ ਕਰਕੇ ਲੈ ਲਵੇ। ਅਤੇ ਇਹ ਸਟੇਟ ਇਹ ਮਤਲਬ ਜ਼ਰੂਰੀ ਹੁੰਦੇ ਨੇਗੇ ਕਟਿੰਗ ਕਰਨ ਨੂੰ, ਵੀ ਵਧੀਆ ਫਿਨਿਸ਼ਿੰਗ ਆਉਂਦੀ ਹੈ ਇਹਦੇ ਨਾਲ, ਹੈ ਨਾ। ਅਤੇ ਆਹ ਹੈਗਾ ਮੇਰਾ ਇੱਕ ਲਿਫਾਫਾ, ਇਹਦੇ ਵਿੱਚ ਮੈਂ ਰੱਖਦੀ ਆਪਣੀ ਬੁਕਰਮ ਵਗੈਰਾ, ਪੇਸਟਿੰਗ ਵਾਲੀ ਹੋ ਗਈ, ਹੈ ਨਾ। ਅਤੇ ਇੱਦਾਂ ਬੁਕਰਮ ਰੱਖਦੀ ਹਾਂ ਇਹਦੇ ਵਿੱਚ, ਇਹ ਵੀ ਇੱਥੇ ਹੀ ਰਹਿੰਦਾ। ਅਤੇ ਇਹ ਹੈ ਮੇਰੀ ਕਿੱਟ ਬਣਾਈ ਹੈ, ਮੈਂ ਆਪ ਕੀਤੀ ਹੈ ਸਟਿਚ ਕਿੱਟ ਇਹ। ਇਹ 'ਚ ਨਾ ਸਾਰਾ ਸਮਾਨ ਮੇਰਾ ਮਿਲ ਜਾਂਦਾ ਵਾ। ਅਤੇ ਇਹ ਹੈਗਾ, ਇਹਦੇ ਨਾਲ ਮੈਂ ਮੋਟਰ ਅਟੈਚ, ਮੇਰੀ ਮਸ਼ੀਨ ਦੇ ਨਾਲ ਮੋਟਰ ਹੈ ਨਾ ਲੱਗੀ ਹੋਈ, ਅਤੇ ਇਹਦੇ ਨਾਲ ਫਿਰ ਮੈਂ ਅਟੈਚ ਕਰਕੇ ਫਿਰ ਮੈਂ ਚਲਾ ਲੈਂਦੀ ਹੁੰਦੀ ਹਾਂ। ਅਤੇ ਫਿਰ ਆ ਕਿਉਂਕਿ ਆ ਬੋਰਡ ਵੀ ਕੋਲ ਹੀ ਹੈ ਵੈਸੇ ਤਾਂ, ਅਤੇ ਜੇ ਦੂਰ ਲਿਜਾਣੀ ਹੋਵੇ ਫਿਰ। ਅਤੇ ਆਹ ਦੇਖੋ, ਮੈਂ ਤੁਹਾਨੂੰ ਆਪਣੀ ਕਿੱਟ ਦਿਖਾਉਂਦੀ ਹਾਂ। ਅਤੇ ਦੇਖੋ, ਇਹ ਮੈਂ ਆਪ ਬਣਾਈ ਆ ਅਤੇ ਇਹਦੇ ਜਿੱਪ ਵੀ ਲਗਾਈ ਆ ਇੱਦਾਂ ਕਰਕੇ, ਜਿੱਪ ਵੀ ਹੈ ਇਹਦੀ। ਇਹਦੇ ਵਿੱਚ ਦੇਖੋ ਸਾਰੇ ਮੇਰੇ ਨਾ ਮਿਲ ਜਾਂਦੇ ਮੈਨੂੰ, ਵੱਡੀ ਸੂਈ ਹੋ ਗਈ ਅਤੇ ਆਹ ਫਿਰ ਕੱਚਾ ਕਰਨ ਵਾਸਤੇ ਸੂਈ ਆ, ਹੈ ਨਾ। ਇਹ ਲੰਬੀ ਹੁੰਦੀਆਂ ਨੇਗੀਆਂ ਇਹ ਵਾਲੀਆਂ, ਅਤੇ ਇੱਦਾਂ ਕਰਕੇ ਸੂਈਆਂ ਮੈਂ ਤਰਪਾਈ ਵਾਲੀ ਆ, ਫਿਰ ਮੈਨੂੰ ਲੱਭਣੀਆਂ ਨਹੀਂ ਪੈਂਦੀਆਂ ਹੈਗੀਆਂ, ਤਾਂ ਕਰਕੇ ਫਿਰ ਮੈਂ ਇੱਦਾਂ ਰੱਖਿਆ। ਇਹਦੇ ਵਿੱਚ ਬੋਲ ਪੈਨ ਸੀਗੇ ਅਤੇ ਉਹ ਮੈਂ ਯੂਜ਼ ਵੀ ਕਰ ਲੈਂਦੇ ਕੁਝ, ਕਦੀ ਸਾਹਿਲ ਹੁਣੇ ਵੀ ਲੈ ਲੈਂਦੇ ਨੇ ਬਸ। ਇਹ ਖਾਲੀ ਹੋ ਗਿਆ, ਇਹਨੂੰ ਦੁਬਾਰਾ ਹੁਣ ਫਿਰ ਲਿਆ ਕੇ ਲਗਾ ਦੂੰਗੀ ਇਹਦੇ ਵਿੱਚ। ਅਤੇ ਆਹ ਹੈਗਾ ਵਾ ਵੀਲ, ਟਰੇਸਿੰਗ ਵੀਲ ਕਹਿੰਦੇ ਆ ਇਹਨੂੰ। ਇਹਨੂੰ ਜਦੋਂ ਆਪਾਂ ਕੱਪੜੇ ਦੇ ਉੱਪਰ ਨਾ ਉਹ ਕਰਦੇ, ਨੀਚੇ ਛਪ ਜਾਂਦਾ ਵਾ, ਅਤੇ ਫਿਰ ਉਹਦੇ 'ਤੇ ਚਾਕ ਨਾਲ ਮਾਰਕ ਕਰ ਦਿਉ। ਅਤੇ ਇਹ ਆਹ ਹੈਗੀ ਆ ਉਧੇੜਨ ਵਾਸਤੇ, ਇਹ ਇਸ ਤਰ੍ਹਾਂ ਦੀ ਆਉਂਦੀ ਆ, ਜਿਵੇਂ ਉਹ ਸੀਨ ਵਗੈਰਾ ਉਧੇੜਨ ਦੇ ਨਾ ਕੰਮ ਆਉਂਦੀ ਹੈ ਇਹ। ਅਤੇ ਇੱਕ ਇਹ ਆ ਮੇਰੇ ਕੋਲੇ। ਅਤੇ ਬਾਕੀ ਆਹ ਜਿੱਦਾਂ ਪਾਈਪਿੰਗ ਸਿੱਧੀ ਕਰਨੀ ਆ ਜਾਂ ਕੁਛ ਪਾਉਣ ਵਾਸਤੇ, ਇੱਦਾਂ ਦੇ ਟੂਲ ਜਿਹੇ ਨਾ ਮੈਂ ਰੱਖਦੀ ਹਾਂ ਕੋਲੇ, ਅਤੇ ਇੱਦਾਂ ਕਰਕੇ। ਫਿਰ ਆਹ ਇੱਕ ਇਹ ਹੈਗਾ ਲੱਕੜ ਜਿਹਾ, ਇਹਦੇ ਨਾਲ ਧਾਗਾ ਫੜ ਕੇ ਖਿੱਚਿਆ ਜਾਂਦਾ ਵਾ, ਜੇ ਉਧੇੜਨਾ ਹੋਵੇ, ਪਾਉਣਾ ਹੋਵੇ ਨਾ। ਅਤੇ ਆਹ ਇੱਕ ਕੈਂਚੀ ਰੱਖੀ ਹੋਈ ਆ, ਅਤੇ ਇੱਕ ਆਹ ਪੈਨ ਆ ਮੇਰੇ ਕੋਲੇ। ਇਹ ਦੋ ਤਿੰਨ ਕਲਰ ਨੇਗੇ ਇਹਦੇ ਵਿੱਚ ਪੈਨ 'ਚ, ਬਲੈਕ ਅਤੇ ਬਲੂ ਆ ਅਤੇ ਰੈੱਡ ਆ। ਅਤੇ ਇੱਕ ਆਹ ਸਿੰਪਲ ਪੈਨ ਰੱਖਿਆ ਹੋਇਆ। ਫਿਰ ਆਹ ਕਟਰ ਰੱਖਿਆ ਹੋਇਆ ਧਾਗੇ ਧੁਗੇ ਕੱਟਣ ਵਾਸਤੇ। ਇਹ ਇਸ ਤਰ੍ਹਾਂ ਕੈਪ ਲੱਗ ਜਾਂਦਾ ਇਹਦੇ ਮੂਹਰੇ, ਅਤੇ ਇਹ ਧਾਗੇ ਕੱਟਣ ਵਾਸਤੇ ਨਾ ਰੱਖਿਆ ਹੋਇਆ ਵਾ ਇੱਦਾਂ।
ਤੇ ਇਹਦੇ ਅੱਗੇ ਆਹ ਕੈਪ ਲੱਗ ਜਾਂਦਾ ਵਾ। ਇਹਨੂੰ ਇਸ ਤਰ੍ਹਾਂ ਬੰਦ ਕਰਕੇ ਫਿਰ ਇਹਦੇ 'ਤੇ ਕੈਪ ਲੱਗ ਜੂਗਾ। ਚਲੋ, ਮੈਂ ਬਾਅਦ 'ਚੋਂ ਲਗਾ ਲੂੰਗੀ ਉਹ ਤਾਂ। ਤੇ ਬਾਕੀ ਹੋਰ ਤੁਹਾਨੂੰ ਦਿਖਾਉਂਦੀ ਹਾਂ ਕੀ ਹੈ ਮੇਰੇ ਕੋਲ ਕਿੱਟ ਵਿੱਚ। ਤੇ ਇਹ ਐਂਚੀ ਟੇਪ ਹੁੰਦਾ ਇੱਕ, ਠੀਕ ਹੈ। ਤੇ ਫਿਰ ਸੀਜ਼ਰ ਰੱਖੀ ਹੋਈ ਆ ਕੱਪੜਾ ਕੁੱਪੜਾ ਕੱਟਣ ਵਾਸਤੇ। ਤੇ ਇੱਕ ਮੇਰੇ ਕੋਲ ਇਹ ਵਾਲਾ ਬਾਕਸ ਆ। ਇਹ ਵਾਲੇ ਬਾਕਸ ਦੇ ਵਿੱਚ ਮੈਂ ਟਿੱਚ ਹੋ ਗਈਆਂ, ਹੁੱਕਾਂ ਹੋ ਗਈਆਂ, ਹੈ ਨਾ। ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਇੱਧਰ। ਇਹ ਮੈਂ ਨਾ ਪੇਪਰ ਟੇਪ ਲਾ ਦਿੰਦੀ ਹਾਂ, ਥੋੜ੍ਹਾ ਲੂਜ਼ ਜਿਹਾ ਹੋ ਗਿਆ, ਫਿਰ ਮੈਂ ਪੇਪਰ ਟੇਪ ਲਾ ਦਿੰਦੀ ਹੁੰਦੀ ਇਹਦੇ 'ਤੇ। ਤੇ ਦੇਖੋ, ਮੈਨੂੰ ਫਿਰ ਲੱਭਣਾ ਨਹੀਂ ਪੈਂਦਾ ਕੁਛ ਵੀ। ਬਟਨ ਕਈ ਵਾਰੀ ਖੋ ਹੋ ਜਾਂਦੇ, ਲਗਾਉਣਾ ਪੈਂਦਾ ਵਾ, ਉੱਧਰੋਂ ਰੌਲਾ ਪਾ ਦਿੰਦੇ ਨੇਗੇ ਅਤੇ ਉੱਧਰੋਂ ਫਿਰ ਮੈਨੂੰ ਲੱਭਣਾ ਪੈਂਦਾ ਵਾ ਬਟਨ ਬੁਟਨ। ਇੱਦਾਂ ਸਾਰਾ ਕੁਛ ਮੈਨੂੰ ਇਹਦੇ ਵਿੱਚ ਹੀ ਮਿਲ ਜਾਂਦਾ। ਅਤੇ ਇਹ ਹੁੱਕਾਂ ਨੇ ਅਤੇ ਵਿੱਚ ਇਹਦੇ ਟਿੱਚ ਰੱਖੇ ਹੋਏ ਨੇਗੇ ਅਤੇ ਇਹ ਵਾਲੇ ਫੈਂਸੀ ਬਟਨ ਨੇਗੇ। ਅਤੇ ਇਹ ਬਸ ਮੈਂ ਰੱਖਦੀ ਰਹਿੰਦੀ ਹਾਂ, ਇੱਦਾਂ ਬਟਨ ਬੁਟਨ ਸੰਭਾਲ ਕੇ ਰੱਖ ਲੈਂਦੀ ਹੁੰਦੀ ਹਾਂ। ਇਹਦੇ ਵਿੱਚ ਹਰ ਤਰ੍ਹਾਂ ਦੀਆਂ ਸੂਈਆਂ ਨੇਗੀਆਂ ਮੇਰੀਆਂ। ਇਹਦੇ 'ਚ ਚੁੰਬਕ ਰੱਖੀ ਹੋਈ ਆ ਨਾ ਮੈਂ, ਤਾਂ ਕਿ ਉਹ ਨਾ ਹੋਵੇ ਵੀ ਸੂਈਆਂ ਮੇਰੇ ਡਿੱਗਣ ਨਾ। ਇਹ ਤਿੱਖੀਆਂ ਹੁੰਦੀਆਂ ਨੇ ਨਾ। ਇਹਨੂੰ ਖੋਲ੍ਹ ਕੇ ਦਿਖਾ ਦਿੰਦੀ ਹਾਂ ਮੈਂ ਤੁਹਾਨੂੰ ਮੈਂ। ਇੱਕ ਤਾਂ ਨਾ ਇੱਕ ਹੱਥ ਨਾਲ ਕੈਮਰਾ ਫੜਨਾ ਅਤੇ ਦੂਸਰੇ ਹੱਥ ਨੂੰ ਚਲੋ ਉਹ ਕਰ ਦੂੰਗੀ। ਆਹ ਦੇਖੋ, ਦਿਖ ਰਹੀਆਂ ਹੋਣਗੀਆਂ ਤੁਹਾਨੂੰ ਸੂਈਆਂ। ਇਹਦੇ ਵਿੱਚ ਬਰੀਕ ਸੂਈਆਂ ਨੇਗੀਆਂ, ਤਰਪਾਈ ਵਾਲੀਆਂ ਨੇਗੀਆਂ ਅਤੇ ਮੋਤੀ ਵਾਲੀਆਂ ਰੱਖੀਆਂ ਹੋਈਆਂ ਨੇ। ਅਤੇ ਇੱਕ ਮੈਂ ਪਾਈ ਹੋਈ ਇਹਦੇ ਵਿੱਚ ਚੁੰਬਕ, ਤਾਂ ਕਿ ਉਹ ਗਿਰਨ ਨਾ ਇੱਦਾਂ। ਅਤੇ ਬਸ ਇੱਕ ਇਹ ਮੈਂ ਡੱਬਾ ਰੱਖਿਆ ਹੁੰਦਾ ਇਹਦੇ ਵਿੱਚ। ਅਤੇ ਬਾਕੀ ਤੁਹਾਨੂੰ ਦਿਖਾਉਂਦੀ ਹਾਂ, ਇਹਦੇ ਵਿੱਚ ਰੀਲਾਂ ਰੱਖੀਆਂ ਹੋਈਆਂ ਨੇਗੀਆਂ ਮੈਂ ਇਹਦੇ ਵਿੱਚ। ਅਤੇ ਮੈਨੂੰ ਰੀਲਾਂ ਕੋ ਵਾਰ ਵਾਰ ਨਾ ਉੱਠ ਕੇ ਨਹੀਂ ਜਾਣਾ ਪੈਂਦਾ ਪਰੇ ਉਰੇ। ਕਿੱਟ ਵਿੱਚ ਮੇਰਾ ਸਾਰਾ ਸਮਾਨ ਆ ਜਾਂਦਾ ਵਾ ਇਹਦੇ ਵਿੱਚ। ਅਤੇ ਇਸ ਤਰ੍ਹਾਂ ਰੀਲਾਂ ਨੇਗੀਆਂ ਰੰਗ ਬਿਰੰਗੀਆਂ। ਅਤੇ ਇੱਕ ਆਹ ਪੇਚਕਸ ਰੱਖਿਆ ਹੋਇਆ, ਕਿਉਂਕਿ ਸਿੰਗਲ ਬੂਟ ਕੱਸਣਾ ਹੁੰਦਾ ਜਾਂ ਫਿਰ ਲੋੜ ਪੈਂਦੀ ਰਹਿੰਦੀ ਹੈ ਪੇਚਕਸ ਦੀ। ਅਤੇ ਇੱਕ ਇਹ ਰੱਖਿਆ ਹੋਇਆ ਮੈਂ। ਅਤੇ ਥੋੜ੍ਹੀਆਂ ਜਿਹੀ ਰੀਲਾਂ ਇੱਧਰ ਨੇਗੀਆਂ ਜਿਹੜੀਆਂ ਬਚ ਬੁਚ ਜਾਂਦੀਆਂ ਨੇ। ਅਤੇ ਇਹ ਮਸ਼ੀਨ ਸਾਫ਼ ਕਰਨ ਵਾਸਤੇ ਰੱਖਿਆ ਰੁਮਾਲ। ਅਤੇ ਇਸ ਤਰ੍ਹਾਂ ਦੇਖੋ, ਠੀਕ ਹੈ। ਅਤੇ ਇਹਦੇ ਵਿੱਚ ਇਹ ਮੇਰੇ ਨਾ ਫੈਬਰਿਕ ਕਲਰ ਲਿਆਂਦੇ ਸੀਗੇ ਮੈਂ, ਉਹ ਤਾਂ ਮੈਂ ਯੂਜ਼ ਕਰ ਲਏ। 6 6 ਦਾ ਸੈੱਟ ਸੀਗਾ ਇਹ, ਅਤੇ ਡੱਬੀ ਆਪਣੇ ਕੰਮ ਆ ਗਈ। ਅਤੇ ਇੱਦਾਂ ਕਰਕੇ ਫਿਰ ਇਹਦੇ 'ਚ ਰੱਖੇ ਹੋਏ ਨੇ ਮੈਂ ਮਾਰਕਰ। ਸਾਰਾ ਸਮਾਨ ਨਾ ਮੈਨੂੰ ਇਸ ਕਿੱਟ ਵਿੱਚ ਮਿਲ ਜਾਂਦਾ ਵਾ। ਅਤੇ ਦੇਖੋ, ਆਹ ਰੀਲਾਂ ਰੱਖੀਆਂ ਹੋਈਆਂ ਨੇਗੀਆਂ ਫਾਲਤੂ, ਅਤੇ ਇਹ ਤੇਲ ਦੇਣ ਵਾਸਤੇ ਰੱਖੀ ਹੋਈ ਹੈ ਕੀਪ। ਅਤੇ ਇੱਦਾਂ ਮੈਨੂੰ ਸਾਰਾ ਸਮਾਨ ਇਹਦੇ ਵਿੱਚ ਹੀ ਮਿਲ ਜਾਂਦਾ, ਕਿੱਟ ਦੇ ਵਿੱਚ ਹੀ ਮਿਲ ਜਾਂਦਾ ਵਾ।